ਅਮਰੀਕਾ ਦੇ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਦਾ ਸਿਲਸਿਲਾ ਲਗਾਤਾਰ ਜਾਰੀ ਆ। ਇਸੇ ਲੜੀ ਦੇ ਤਹਿਤ ਬੁੱਧਵਾਰ 5 ਫਰਵਰੀ ਨੂੰ 104 ਭਾਰਤੀਆਂ ਨੂੰ ਲੈ ਕੇ ਅਮਰੀਕਾ ਦੀ ਫੌਜ ਦਾ ਇੱਕ ਜਹਾਜ਼ ਭਾਰਤ ਪਹੁੰਚਦਾ ਹੈ, ਜੋ Amritsar ਏਅਰਪੋਰਟ ਦੇ ਉੱਪਰ ਲੈਂਡ ਹੁੰਦਾ ਹੈ, ਜੋ ਮੱਧ ਭਾਰਤ ਦੇ ਉੱਪਰ ਦੀ ਹੁੰਦਾ ਹੋਇਆ Amritsar ਪਹੁੰਚਦਾ ਹੈ। ਇਸ ਨੂੰ ਲੈ ਕੇ ਪੰਜਾਬੀਆਂ ਦੇ ਵੱਲੋਂ ਇਤਰਾਜ਼ ਪ੍ਰਗਟ ਕੀਤਾ ਗਿਆ ਸੀ ਕਿ ਭਾਰਤ ਦੇ ਬਾਕੀ ਸਾਰੇ ਹਿੱਸਿਆਂ ਨੂੰ ਛੱਡ ਕੇ ਇਸ ਜਹਾਜ਼ ਨੂੰ Amritsar ਏਅਰਪੋਰਟ ਦੇ ਉੱਪਰ ਹੀ ਲੈਂਡ ਕਿਉਂ ਕੀਤਾ ਗਿਆ, ਜਦੋਂ ਕਿ ਇਸ ਜਹਾਜ਼ ਦੇ ਵਿੱਚ ਸਭ ਤੋਂ ਵੱਧ ਜੋ ਵਿਅਕਤੀ ਸੀ ਜਾਂ ਨਾਗਰਿਕ ਸੀ ਉਹ ਦੱਸੇ ਜਾਂਦੇ ਨੇ ਗੁਜਰਾਤ ਦੇ 33 ਤੇ ਹਰਿਆਣੇ ਦੇ ਵੀ 33 ਸਨ। ਤਾਂ ਇਹ ਦਾਅਵਾ ਕੀਤਾ ਜਾਂਦਾ ਹੈ ਜਾਂ ਪੰਜਾਬੀਆਂ ਦੇ ਵੱਲੋਂ ਇਹ ਸਵਾਲ ਉਠਾਇਆ ਜਾਂਦਾ ਹੈ ਕਿ ਜਾਣਬੁੱਝ ਕੇ ਪੰਜਾਬ ਨੂੰ ਬਦਨਾਮ ਕਰਨ ਦੇ ਲਈ ਤੇ ਗੈਰ ਕਾਨੂੰਨੀ ਪ੍ਰਵਾਸ ਨੂੰ ਪੰਜਾਬ ਦੇ ਨਾਲ ਜੋੜਨ ਦੇ ਲਈ ਇਸ ਜਹਾਜ਼ ਨੂੰ Amritsar ਏਅਰਪੋਰਟ ਦੇ ਉੱਪਰ ਲੈਂਡ ਕੀਤਾ ਗਿਆ ਹੈ। ਪਰ ਹੁਣ ਖਬਰ ਇੱਕ ਹੋਰ ਸਾਹਮਣੇ ਆ ਰਹੀ ਆ। ਇੰਗਲਿਸ਼ ਅਖਬਾਰ ਹਿੰਦੁਸਤਾਨ ਟਾਈਮਜ਼ ਦੀ ਖਬਰ ਦੇ ਮੁਤਾਬਕ ਅਮਰੀਕਾ ਦੇ ਵੱਲੋਂ 119 ਹੋਰ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ, ਜਿਨ੍ਹਾਂ ਦੇ ਲਈ ਦੋ ਜਹਾਜ਼ ਵੀ ਤਿਆਰ ਕਰ ਲਏ ਗਏ ਨੇ। ਇਹ ਦੋਵੇਂ ਜਹਾਜ਼ 15 ਦੀ ਰਾਤ ਤੇ 16 ਫਰਵਰੀ ਦੀ ਰਾਤ ਨੂੰ Amritsar ਏਅਰਪੋਰਟ ਦੇ ਉੱਪਰ ਪਹੁੰਚ ਰਹੇ ਨੇ। ਰਾਤ ਨੂੰ 10:05 ਮਿੰਟਾਂ ਦੇ ਉੱਪਰ ਇਹ ਦੋਵੇਂ ਜਹਾਜ਼ ਲੈਂਡ ਹੋਣਗੇ 15 ਤੇ 16 ਫਰਵਰੀ ਨੂੰ, ਜਿਸ ਦੇ ਵਿੱਚੋਂ ਇੱਕ ਹੁਣ ਜਾਣਕਾਰੀ ਸਾਹਮਣੇ ਆਈ ਆ। ਇੱਕ ਅਫਸਰ ਦੇ ਵੱਲੋਂ ਆਪਣਾ ਨਾਮ ਨਾ ਦੱਸਣ ਦੀ ਸੂਰਤ ਦੱਸਿਆ ਗਿਆ ਕਿ 119 ਭਾਰਤੀਆਂ ਦੇ ਵਿੱਚੋਂ ਸਭ ਤੋਂ ਵੱਧ ਕਿਹੜੇ ਰਾਜ ਦੇ ਨੇ। ਤਾਂ ਇਸ ਖਬਰ ਦੇ ਮੁਤਾਬਕ 119 ਦੇ ਵਿੱਚੋਂ 67 ਪੰਜਾਬੀ ਦੱਸੇ ਜਾ ਰਹੇ, ਯਾਨੀ ਕਿ 67 ਜੋ ਪੰਜਾਬੀ ਵਾਪਸ ਆ ਰਹੇ ਨੇ ਜਿਹੜੇ ਗੈਰ ਕਾਨੂੰਨੀ ਪ੍ਰਵਾਸ ਦੇ ਤਹਿਤ ਹੀ ਅਮਰੀਕਾ ਪਹੁੰਚੇ ਸੀ ਇਸ ਖਬਰ ਦੇ ਮੁਤਾਬਕ। ਹੁਣ ਗੱਲ ਕਰ ਲੈਂਦੇ ਹਾਂ ਕਿ ਬਾਕੀ ਰਾਜਾਂ ਦੇ ਕਿੰਨੇ ਕਿੰਨੇ ਨੇ, ਜੇਕਰ ਪੰਜਾਬ ਦੇ 67 ਦੱਸੇ ਜਾ ਰਹੇ ਨੇ। 33 ਹਰਿਆਣੇ ਤੋਂ, 8 ਗੁਜਰਾਤ ਤੋਂ, 3 ਉੱਤਰ ਪ੍ਰਦੇਸ਼ ਤੋਂ, ਮਹਾਰਾਸ਼ਟਰ ਤੇ ਰਾਜਸਥਾਨ ਤੋਂ 2-2, ਜੰਮੂ ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਦਾ ਇੱਕ ਇੱਕ ਨਾਗਰਿਕ ਦੱਸਿਆ ਜਾ ਰਿਹਾ ਹੈ। ਦੱਸ ਦਿੰਦੇ ਹਾਂ ਕਿ ਇਹ ਪੂਰੀ ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਇੰਗਲਿਸ਼ ਅਖਬਾਰ ਹਿੰਦੁਸਤਾਨ ਟਾਈਮਜ਼ ਦੀ ਖਬਰ ਦੇ ਉੱਪਰ ਆਧਾਰਿਤ ਹੈ, ਜਿਨ੍ਹਾਂ ਨੇ ਇੱਕ ਅਫਸਰ ਦੇ ਨਾਮ ਦੇ ਹੇਠ ਜਾਂ ਇੱਕ ਅਫਸਰ ਦਾ ਹਵਾਲਾ ਦੇ ਕੇ ਇਹ ਖਬਰ ਛਾਪੀ ਆ। ਪਰ ਜਦੋਂ ਇਹ ਜਹਾਜ਼ Amritsar ਲੈਂਡ ਹੋਵੇਗਾ, ਇਹ 119 ਭਾਰਤੀ ਵਾਪਸ ਆਉਣਗੇ, ਤਾਂ ਉਸ ਤੋਂ ਬਾਅਦ ਹੀ ਸਾਫ਼ ਹੋ ਕਿ ਵਾਕਈ ਇਸ ਦੇ ਵਿੱਚੋਂ ਕਿੰਨੇ ਕਿਹੜੇ ਰਾਜ ਦੇ ਨੇ। ਪਰ ਕਿਹਾ ਜਾ ਰਿਹਾ ਹੈ ਕਿ ਇਸ ਦੇ ਬਾਬਤ ਪੰਜਾਬ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਕਿ ਤੁਹਾਡੀ ਧਰਤੀ ਦੇ ਉੱਪਰ ਜਾਂ Amritsar ਏਅਰਪੋਰਟ ਦੇ ਉੱਪਰ ਦੋ ਜਹਾਜ਼ ਲੈਂਡ ਹੋਣਗੇ। 15 ਤੇ 16 ਫਰਵਰੀ ਦੀ ਰਾਤ ਨੂੰ ਦੋ ਜਹਾਜ਼ ਲੈਂਡ ਹੋਣਗੇ ਤੇ ਪੰਜਾਬ ਪੁਲਿਸ ਨੇ ਵੀ ਆਪਣੀਆਂ ਤਿਆਰੀਆਂ ਇਸ ਨੂੰ ਲੈ ਕੇ ਸ਼ੁਰੂ ਕਰ ਦਿੱਤੀਆਂ ਨੇ। ਪਰ ਇੱਕ ਵਾਰ ਸਵਾਲ ਫਿਰ ਪੈਦਾ ਹੋਵੇ ਕਿ ਇਹਨਾਂ ਦੋਵੇਂ ਜਹਾਜ਼ਾਂ ਨੂੰ Amritsar ਏਅਰਪੋਰਟ ਦੇ ਉੱਪਰ ਹੀ ਲੈਂਡ ਕਿਉਂ ਕੀਤਾ ਜਾ ਰਿਹਾ ਹੈ, ਜੇਕਰ ਇਹਨਾਂ 119 ਦੇ ਵਿੱਚ ਜ਼ਿਆਦਾਤਰ ਪੰਜਾਬੀ ਨੇ, ਤੇ ਇਸ ਤੋਂ ਬਾਅਦ ਜਿਹੜੇ ਜਹਾਜ਼ ਹੋਰ ਆਉਣਗੇ ਉਹਨਾਂ ਦੇ ਵਿੱਚ ਹੋਰ ਕਿੰਨੇ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ।